ਗਰਦਾਸਪੁਰ ਦੇ ਵਿੱਚ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕੰਪਲੇਨ ਪੰਜਾਬ ਸਰਕਾਰ ਇਹ ਇੱਕ ਜਨ ਅੰਦੋਲਨ ਬਣ ਚੁੱਕਾ ਵਾ ਤੇ ਜਿਹੜਾ ਜ਼ਹਿਰ ਆ ਇਹਦਾ ਜਲਦੀ ਸਫਾਇਆ ਹੋਊਗਾ ਅਤਵਾਦ ਦਾ ਵੀ ਦੌਰ ਹੀ ਜਦੋਂ ਜਦੋਂ ਲੋਕਾਂ ਨੇ ਆਪ ਮਨ ਬਣਾ ਲਿਆ ਜਦੋਂ ਜਨਨੋਲਨ ਬਣ ਗਿਆ ਉਦੋਂ ਅਤਵਾਦ ਖਤਮ ਹੋ ਗਿਆ ਉਸੇ ਤਰ੍ਹਾਂ ਹੀ ਅੱਗੇ ਵੀ ਅਸੀਂ ਗੱਲਾਂ ਕਰ ਦਿੰਨੇ ਆਂ ਵੀ ਵੇਖੋ ਸਰਕਾਰ ਸੰਸੀਰ ਹੈ ਪਿਛਲੇ 3 ਸਾਲਾਂ ਤੋਂ ਸਾਡੇ ਸਰਕਾਰ ਦੇ ਕਿਸੇ ਵੀ ਨੁਮਾਇंदे ਨੇ ਨਾ ਸਾਡੇ ਕੇ ਸਰਪੰਚ ਨਾ ਸਾਡੇ ਚੇਅਰਮੈਨ ਨਾ ਸਾਡੇ ਕੇ ਐਮਐਲਏ ਨਾ ਕਿਸੇ ਸਾਡੇ ਮੰਤਰੀ ਨਾ ਕਿਸੇ ਸਾਡੇ ਕੋਹ ਵੱਡੇ ਲੀਡਰ ਨੇ ਨਾ ਕਿਸੇ ਥਾਣੇ ਦੇ ਕਿਸੇ ਸਮਗਲਰ ਦੇ ਪਿੱਛੇ ਫੋਨ ਕੀਤਾ ਹੋ ਨਾ ਕਿਸੇ ਐਸਐਸਪੀ ਦਫਤਰ ਕੇ ਸਾਡੇ ਨੁਮਾਇंदे ਨੇ ਫੋਨ ਕੀਤਾ ਹੋ ਹਾਂ ਇਹ ਭਾਵੇਂ ਫੋਨ ਕੀਤਾ ਹੋਵੇ ਵੀ ਜੇ ਕੋਈ ਸਮਗਲਰ ਫੜਿਆ ਇੱਥੇ ਇਸ ਤਰ੍ਹਾਂ ਕਾਰਵਾਈ ਕਰਿਓ ਇਹ ਬਾਹਰ ਨਾ ਨਿਕਲੇ ਕਿਸੇ ਨੂੰ ਛਡਾਉਣ ਲਈ ਨਹੀਂ ਕੀਤਾ ਪੁਰਾਣੀਆਂ ਸਰਕਾਰਾਂ ਜੇ ਆਪਾਂ ਵੇਂਦੇ ਨੇ ਪੁਸ਼ਤ ਆਪਣਾਈ ਚੱਲਦੀ ਰਹੀ ਆ ਭਾਵੇਂ ਕਾਲੀ ਦਲ ਦੀ ਸਰਕਾਰ ਰਹੀ ਆ ਭਾਵੇਂ ਕਾਂਗਰਸ ਦੀ ਸਰਕਾਰ ਰਹੀ ਆ ਮਗਰ ਪਹਿਲਾਂ ਪਿੰਡਾਂ 'ਚੋਂ ਨੁਮਾਇੰਦਿਆਂ ਜਾਣਾ ਜੇ ਨਾ ਗੱਲ ਪਾਨੀ ਫਿਰ ਐਮ ਐਲ ਏ ਮੰਤਰੀਆਂ ਨੇ ਵੀ ਮਗਰ ਪੁਸ਼ਤ ਆਪਣਾਈ ਕਰਨੀ ਐੱਸ ਐੱਸ ਪੀ ਦਫਤਰ ਡੀ ਆਈ ਜੀ ਆਈ ਤੱਕ ਫੋਨ ਹੋ ਕੇ ਉਹਨਾਂ ਬੰਦਿਆਂ ਨੂੰ ਛਡਾਇਆ ਜਾਣਾ ਤੇ ਤਾਂ ਹੀ ਇਹ ਜਿਹੜਾ ਨਿੱਕਾ ਬੂਟਾ ਸੀ ਹੌਲੀ ਹੌਲੀ ਵੱਡਾ ਰੁੱਖ ਬਣ ਗਿਆ ਤੇ ਪਿੰਡ ਪਿੰਡ ਗਲੀ ਗਲੀ ਮੱਲੇ ਮੱਲੇ ਜ਼ਹਿਰ ਵੜ ਗਿਆ ਹੁਣ ਸਰਕਾਰ ਨੇ ਇੱਕ ਤਰਫਾ ਹੀ ਕਰ ਲਿਆ ਪਰਮਾਤਮਾ ਕਿਰਪਾ ਕਰੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੋਧਿਆ ਇਹ ਯੁੱਧ ਲੋਕ ਜਿੱਤਣਗੇ ਤੇ ਨਸ਼ਿਆਂ ਵਾਲੇ ਹਾਰਨਗੇ ਸਮਗਲਰ ਜਾਂ ਤੇ ਕੰਮ ਛੱਡ ਦੇਣਗੇ ਤੇ ਜਾਂ ਫਿਰ ਇਹਨਾਂ ਨੂੰ ਪਰਚੇ ਕਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਾਂਗੇ 1.5 ਦਿਨ ਦਿੱਤੀ ਗਈ ਸੀ ਵੀ ਨਸ਼ਾ ਖਤਮ ਕੀਤਾ ਜਾਏਗਾ ਪੰਜਾਬ ਦੇ ਵਿੱਚੋਂ ਲੱਗਦਾ ਵੀ ਹੋ ਪਾਏਗਾ ਬਿਲਕੁਲ ਜਿਹੜੇ ਹਿਸਾਬ ਨਾਲ ਲੋਕ ਚੱਲ ਪਿਆ ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਦੋਂ ਅੱਤਵਾਦ ਦਾ ਦੌਰ ਹੀ 2 ਮਹੀਨਾ ਚ ਲੋਕਾਂ ਜਦੋਂ ਕਰ ਲਿਆ ਧਈਆ ਵੀ ਅਸੀਂ ਖਤਮ ਕਰਨਾ ਅੱਤਵਾਦ 2 ਮਹੀਨਿਆਂ ਚੱਤ ਬਾਅਦ ਖਤਮ ਹੋ ਗਿਆ ਸੀ ਤੇ ਇਹ ਵੀ ਯਾਰ ਜਿਹੜਾ ਵਾ ਇਹ ਕੋਈ ਏਡੀ ਵੱਡੀ ਗੱਲ ਨਹੀਂ ਮੇਰੇ ਕੋ ਸਰਕਾਰ ਸੰਸੀਅਰ ਆ ਪੁਲਿਸ ਸਾਡੀ ਸੰਸੀਅਰ ਆ ਸਾਡਾ ਸਿਵਲ ਜਿਹੜਾ ਡਿਪਾਰਟਮੈਂਟ ਜਿੰਨੇ ਵੀ ਆ ਸਾਰੇ ਹੀ ਸੰਸੀਅਰ ਨੇ ਨਸ਼ਾ ਬੰਦ ਕਰਨ ਲਈ ਤਤਪਰ ਨੇ ਹੁੰਦਾ ਕੀ ਜਦੋਂ ਪੁਲਿਸ ਪਰਚਾ ਕਰਦੀ ਪਿੰਡਾਂ 'ਚ ਮੋਤ ਪਰ ਜਾ ਕੇ ਜ਼ਮਾਨਤਾਂ ਦੇਣ ਤੋਰ ਪੈਂਦੀ ਨੰਬਰਦਾਰ ਗਵਾਈਆਂ ਪਾਉਣ ਲੱਪੇ ਹੁਣ ਤੇ ಗ್ರಾಮ ਸਭਾ ਦੇ ਜਲਾਸਾਤ ਕੇ ਸਰਪੰਚਾਂ ਨੇ ਪਿੰਡਾਂ 'ਚ ਮਤੇ ਪਾਤੇ ਆ ਵੀ ਕੋਈ ਵੀ ਵਿਅਕਤੀ ਜੇ ਕੋਈ ਸਮਗਲਰ ਫੜਿਆ ਜਾਂਦਾ ਉਹਦੀ ਨਾ ਕੋਈ ਗਵਾਈ ਪਾਊਗਾ ਨਾ ਕੋਈ ਦੀ ਜ਼ਮਾਨਤ ਦੇਊਗਾ ਤੇ ਜਦੋਂ ਇਹ ਜਿਹੜੇ ਯਹਰ ਦਾ ਕਾਰੋ ਨਗੇ ਇਹ ਯਾਰ ਆਪੇ ਬੰਦ ਹੋਊਗਾ ਜਦੋਂ ਸਪਲਾਈ ਚੇਨ ਟੁੱਟ ਗਈ ਤੇ ਆਪੇ ਵੇਖੋ ਜਦੋਂ ਕੋਈ ਚੀਜ਼ ਮਿਲੀ ਨਾ ਤੇ ਆਪੇ ਨਸ਼ਾ ਬੰਦ ਹੋ ਜਾਣਾ ਜਿਹੜੀ ਵਿਰੋਧੀਆਂ ਵੱਲੋਂ ਟਰੋਲਿੰਗ ਕੀਤੀ ਜਾ ਰਹੀ ਆ ਵੀ ਛੋਟੇ ਜਿਹੜੇ ਨਸ਼ਾ ਤਸਕਰ ਜਿਹੜੇ ਨਸ਼ਾ ਕਰਦੇ ਆ ਉਹਨਾਂ ਤੇ ਜਿਹੜੀ ਆ ਕਾਰਵਾਈ ਹੋ ਰਹੀ ਆ ਸਕਰਾੰ ਦੇ ਕਾਰਵਾਈ ਕੋ ਤੁਸੀਂ ਮੇਰੇ ਭਰਾਓ ਲੋਕਤੰਤਰ ਦਾ ਚੌਥਾ ਥਾਂ ਮੈਂ ਕਿਉਂਕਿ ਪ੍ਰੈਸ ਜਿਹੜੀ ਆ ਉਹਨੂੰ ਸਾਰਾ ਪਤਾ ਹੁੰਦਾ ਪਿੰਡਾਂ ਬਾਰੇ ਵੀ ਇਲਾਕੇ ਬਾਰੇ ਵੀ ਉ ਚਲੋ ਜੇ ਨਾ ਕਿਤੇ ਬੋਲਣ ਕਿਉਂਕਿ ਸਮਗਲਰਾਂ ਦੇ ਬਾਰੇ ਬੈਰ ਪਾਉਣਾ ਵੀ ਬੜਾ ਔਖਾ ਲੱਗਦਾ ਸੀ ਪੁਰਾਣੀਆਂ ਸਰਕਾਰਾਂ ਦੇ ਵਿੱਚ ਹੁਣ ਤੁਸੀਂ ਵੀ ਖੁੱਲ ਕੇ ਬੋਲਣ ਲੱਪੇ ਜੇ ਵੀ ਫਲਾਣੇ ਥਾਂ ਫਲਾਣਾ ਸਮਗਲਰ ਵੇਚਦਾ ਪੁਲਿਸ ਨੂੰ ਵੀ ਦੱਸਦੇ ਜੇ ਫੜੇ ਵੀ ਜਾਂਦੇ ਆ ਬੰਦੇ ਉਹ ਪੁਰਾਣੀਆਂ ਸਰਕਾਰਾਂ ਦੇ ਵਿੱਚ ਇਹੋ ਕੁਝ ਹੀ ਚੱਲਦਾ ਰਿਹਾ ਜਿਹੜੀ ਉਹ ਗੱਲ ਕਰਦੇ ਪਏ ਆ ਮਾਨ ਸਾਹਿਬ ਨੇ ਕਹਿਤਾ ਵੀ ਹੌਲੀ ਹੌਲੀ ਵੱਡਿਆਂ ਦੀ ਵੀ ਵਾਰੀ ਆਊਗੀ ਵੱਡਿਆਂ ਦੇ ਘਰ ਵੀ ਟੈਣਗੇ ਵੱਡਿਆਂ ਤੇ ਵੀ ਪਰਚੇ ਦਰਜ ਹੋਣਗੇ ਬਾਕੀ ਤੁਸੀਂ ਇਹ ਦੱਸ ਦਿਓ ਵੀ ਜਿਹੜੇ ਸਮਗਲਰਾਂ ਦੇ ਘਰ ਟੈਂਦੇ ਪਏ ਆ ਉਹਨਾਂ ਤੇ ਕਿਹਤੇ 5 ਪਰਚੇ 7 ਪਰਚੇ 8 ਪਰਚੇ ਹੈਗੇ ਆ ਕਿ ਨਹੀਂ ਹੈਗੇ ਉਹਨਾਂ ਤੇ ਪਰਚੇ ਉਹ ਕੋਈ ਨਸ਼ਾ ਕਰਨ ਵਾਲੇ ਨਹੀਂਗੇ ਜਿਹੜੇ ਨਸ਼ਾ ਕਰਨ ਵਾਲੇ ਆ ਵੇਖੋ ਉਹ ਤੇ ਇੱਕ ਰੋਗੀ ਆ ਉਹਨਾਂ ਦਾ ਅਸੀਂ ਇਲਾਜ ਕਰਾਵਾਂਗੇ ਜਿਨ੍ਹਾਂ ਤੇ ਪਰਚੇ ਆ ਉਹਨਾਂ ਦੇ ਘਾਟੇਂਦੇ ਪਿਆ ਦੂਜੇ ਬੰਦੇ ਦਾ ਘਰ ਨਹੀਂ ਟੈਂਦਾ ਪਿਆ ਤੇ ਪਰਚੇ ਵੀ ਕੋਈ ਇਹ ਨਹੀਂ ਵੀ ਛੋਟੀ ਮੋਟੀ ਕੁਆਂਟੀਟੀ ਕੇਹ ਤੇ 5 ਕਿਲੋ ਕੇਹ ਤੇ 7 ਕਿਲੋ ਕੇਹ ਤੇ 10 ਕਿਲੋ ਵੱਡੇ ਵੱਡੇ ਪਰਚੇ ਹੋਏ ਆ ਤੇ ਜਿਹੜੇ ਇਹੋ ਜਿਹੇ ਸਮਗਲਰ ਆ ਵੇਖੋ ਇਹ ਉਹ ਜ਼ੈਰ ਆ ਇਹ ਤਾਂ ਹੋ ਸਕਦਾ 100 ਗ੍ਰਾਮ ਨਾ ਪਤਾ ਨਹੀਂ 10 ਮੁੰਡੇ ওভারਡੋਜ਼ ਨਾਲ ਮਰ ਜਾਣ ਕਿ 15 ਮਰ ਜਾਣ ਜੇ ਅਸੀਂ ਕਿਸੇ ਦਾ ਇੱਕ ਪੁੱਤ ਵੀ ਵਿਜੋਂ ਚ ਕਾਮਯਾਬ ਹੋ ਗਏ ਨਾ ਸਮਝ ਲਓ ਸਾਡੀ ਸਾਰੀ ਗੱਲ ਸਕਾਰ ਤੇ ਆ ਗਈ ਇਹ ਵੇਖੋ ਜਿਹੜੇ ਵਿਰੋਧੀ ਹੁੰਦੇ ਨਾ ਉਹਦਾ ਕੰਮ ਹੁੰਦਾ ਵਿਰੋਧ ਕਰਨਾ ਉਹ ਵਿਰੋਧੀ ਕਹਿੰਦਾ ਜਿਹੜਾ ਵਿਰੋਧ ਨਾ ਕਰੇ ਚੰਗਾ ਕੰਮ ਜਿੰਨਾ ਮਰਜੀ ਸਰਕਾਰ ਕਰੇ ਵਿਰੋਧੀ ਦਾ ਕੰਮ ਵਿਰੋਧ ਕਰਨਾ ਆ ਹੁਣ ਪਾਣੀ ਰੋਕਿਆ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਹਰਿਆਣਾ ਨਜਾਇਜ਼ ਪੁਰਾਣੀਆਂ ਸਰਕਾਰਾਂ ਜੇ 47 ਤੋਂ ਲੈ ਕੇ ਅੱਜ ਤੱਕ ਲਈਆ ਤੇ ਆ ਰੋਕਿਆ ਤੇ ਇਹ ਆਂਦੇ ਨਹੀਂ ਜੀ ਇਹ ਤੇ ਜਾਣ ਬੁੱਝ ਕੇ ਕੀਤਾ ਵਾ ਇਹ ਤੇ ਸਿਆਸੀ ਡਰਾਮਾ ਆ ਵੇਖੋ ਪੰਜਾਬ ਦਾ ਪਾਣੀ ਪੰਜਾਬ 'ਚ ਰਹੂਗਾ ਪਹਿਲਾਂ ਪੰਜਾਬ ਦੇ ਖੇਤਾਂ ਦੀ ਸਿੰਚਾਈ ਹੋ ਜੇ ਸਾਡੇ ਕੋਲ ਪਾਣੀ ਵਜੂ ਤੇ ਫੇਰ ਹੀ ਪੰਜਾਬ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਢਾਈ ਦਰਿਆ ਤੇ ਪਹਿਲਾਂ ਇਹਨਾਂ ਸਾਡੇ ਪਾਕਿਸਤਾਨ ਨੂੰ ਦੇਤੇ ਆ ਕੇਂਦਰ 'ਚ ਜਿਹੜੀ ਵੀ ਸਰਕਾਰ ਹੈ ਉਹਦੀ ਤੇ ਟੇਢੀ ਨਿਗਾਹ ਰਹੀ ਹੈ ਸਾਡੇ ਪੰਜਾਬ ਵੱਲ ਪਰ ਪੰਜਾਬ ਗੁਰੂਆਂ ਪੀਰਾਂ ਦੀ ਚਰਨਛੋਹ ਪ੍ਰਾਪਤ ਧਰਤੀ ਆ ਜਿਨੇ ਪੰਜਾਬ ਨਾਲ ਮੱਥਾ ਲਾਇਆ ਜਾਂ ਟੇਢੀ ਨਿਗਾਹਾਂ ਵੇਖਿਆ ਉਹਦਾ ਅੰਤ ਛੇਤੀ ਹੋਇਆ ਮੋਦੀ ਸਰਕਾਰ ਦਾ ਵੀ ਅੰਤ ਛੇਤੀ ਹੋਊਗਾ ਇਹਨਾਂ ਨੇ ਪੰਜਾਬ ਨਾਲ ਜਿਹੜਾ ਮੱਥਾ ਲਾਇਆ ਉਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪਊਗਾ